ਸਤਿ ਸ਼੍ਰੀ ਅਕਾਲ ਮੇਰੇ ਸਰੋਤੇ ਭੈਣਾਂ ਤੇ ਭਰਾਵਾਂ ਤੇ ਵੀਰਾਂ ਨੂੰ। ਅੱਜ ਤੇਰਾਂ ਅਪ੍ਰੈਲ ਦਿਨ ਐਤਵਾਰ ਨੂੰ ਵਿਸਾਖੀ ਦਾ ਦਿਨ ਬੜੀ ਧੂਮਧਾਮ ਨਾਲ ਡਿਸਟ੍ਰਿਕਟ ਹੁਸ਼ਿਆਰਪੁਰ ਪਿੰਡ ਜਨੌੜੀ ਵਿਖੇ ਮਨਾਇਆ ਗਿਆ। ਇਸ ਮੇਲੇ ਵਿੱਚ ਸ਼ਰਧਾਲੂਆਂ ਨੇ ਬੜੇ ਹੀ ਪਿਆਰ ਦੇ ਨਾਲ ਮੱਥਾ ਟੇਕਿਆ ਤੇ ਮੇਲੇ ਦੀ ਰੌਣਕ ਵਧਾਈ। ਇਹ ਮੇਲਾ ਹਰ ਸਾਲ ਵਿਸਾਖੀ ਦੇ ਦਿਨ ਤੇਰਾਂ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਤੇ ਇਸ ਵਿੱਚ ਇਲਾਕੇ ਦੇ ਲੋਕ ਆਪਣਾ ਨਵਾਂ ਸਾਲ ਦਾ ਆਰੰਭ ਕਰਦੇ ਹਨ, ਜੋ ਕਿ ਅੱਜ ਤੋਂ ਹੀ ਫਸਲ ਵਾਢੀ ਆਪਣੇ ਕਾਰਜਕ੍ਰਮਾਂ ਦੀ ਜੋ ਕਿ ਆਪਣੀ ਸ਼ੁਰੂ ਕਰਨਗੇ। ਸ਼ੁਰੂਆਤ ਕਰਦੇ ਹਨ ਖੁਸ਼ੀ ਦੇ ਨਾਲ ਤੇ ਇਸ ਸਾਲ ਦੀ ਵੀ ਸ਼ੁਰੂਆਤ ਹੀ ਅੱਜ ਤੋਂ ਹੀ ਹੈ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਦੇ ਵਿੱਚ ਲੋਕ ਆਪਣਾ ਖੁਸ਼ੀ ਦੇ ਵਿੱਚ ਆਪਣੇ ਘਰੋਂ ਤਿਲ ਫੁੱਲ ਭੇਟਾ ਇਸ ਮੇਲੇ, ਇਸ ਦਰਬਾਰ ਦੇ ਉੱਤੇ ਆ ਕੇ ਭੇਟਾ ਕਰਦੇ ਹਨ ਤੇ ਬੱਚੇ ਵੀ ਨਾਲ ਆਉਂਦੇ ਹਨ ਤੇ ਬੱਚੇ ਆਪਣੇ ਮਾਂ-ਬਾਪ ਦੇ ਨਾਲ ਇੱਥੇ ਖੇਲ ਕੂਦ ਤੇ ਸਾਰਾ ਹੀ ਆਪਣੇ ਮਨ ਚਾਅ ਦੀਆਂ ਗੱਲਾਂ ਖੇਡਾਂ ਕਰਦੇ ਹਨ ਮੇਲੇ ਵਿੱਚ। ਤੁਸੀਂ ਦੇਖੋ, ਮੇਲੇ ਦੀ ਰੌਣਕ ਬਣਦੀ ਬਣਦੀ ਹੈ ਤੇ ਇਹ ਮੇਲਾ ਬਹੁਤ ਹੀ ਮਸ਼ਹੂਰ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਜਨੌੜੀ ਪਿੰਡ ਢੋਲਵਾਹਾ, ਜੋ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ। ਦੁਕਾਨਾਂ ਸਜੀਆਂ ਹੋਈਆਂ ਹਨ ਤੇ ਲੋਕ ਆਪਣਾ ਸਮਾਨ ਲੈਂਦੇ ਹਨ। ਦੇਖੋ, ਲੇਡੀਜ਼, ਜੈਂਟਸ, ਬੱਚੇ ਆਪੋ ਆਪਣਾ ਸਮਾਨ ਖਰੀਦਦੇ ਹੋਏ ਤੇ ਲੋਕ ਮੇਲੇ ਵਿੱਚ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਘੁੰਮ ਰਹੇ ਹਨ।
ਮੇਲਾ ਖੇਡਣ ਮਨ ਚਾਓ। ਇਹ ਦੁਕਾਨਾਂ ਸਜੀਆਂ ਹੋਈਆਂ ਹਨ ਤੇ ਲੋਕ ਆਪਣਾ ਜ਼ਰੂਰੀ ਸਮਾਨ ਖਰੀਦਦੇ ਹੁੰਦੇ ਤੇ ਲੋਕ ਮੇਲੇ ਦੀ ਰੌਣਕ ਨੂੰ ਵਧਾਉਂਦੇ ਹੋਏ ਮੇਲੇ ਵਿੱਚ ਰਸ਼ ਦੇਖਦਿਆਂ ਹੀ ਬਣਦਾ ਹੈ ਤੇ ਕੁਝ ਲੇਡੀਜ਼ ਆਪੋ ਆਪਣਾ ਸਮਾਨ ਖਰੀਦਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਇਹ ਜੋ ਰਸਤਾ ਹੈ ਬਾਬਾ ਸ਼ਰਵਣ ਦਾਸ ਦੇ ਮੰਦਰ ਨੂੰ ਜਾਂਦਾ ਹੈ, ਜੋ ਅੱਗੇ ਜਾ ਕੇ ਥੋੜਾ ਚੜ੍ਹਾਈ ਹੈ, ਉਹ ਵੀ ਦੇਖਾਂਗੇ। ਜਲੇਬੀਆਂ ਬਣਦੀਆਂ ਹਨ,
ਬਹੁਤ ਹੀ ਮਸ਼ਹੂਰ ਆ ਜਲੇਬੀਆਂ ਇੱਥੇ ਦੀਆਂ। ਪਾਪੜ ਬਹੁਤ ਮਸ਼ਹੂਰ
ਪਾਪੜ
ਵੀ ਬਹੁਤ ਮਸ਼ਹੂਰ।
ਬਹੁਤ ਮਸ਼ਹੂਰ, ਜਲੇਬੀਆਂ, ਪਾਪੜ।
ਭਵਨ ਭਵਨ ਭਵਨ
ਲਾਈਨ ਦੇਖੋ, ਲਾਈਨ ਕਿੱਡੀ ਵੱਡੀ ਲੱਗੀ ਹੋਈ ਹੈ ਮੱਥਾ ਟੇਕਣ ਲਈ ਬਾਬਾ ਸ਼ਰਵਣਨਾਥ ਦੇ ਮੰਦਰ ਨੂੰ।
ਮੰਦਰ ਮੰਦਰ।
ਉਹ ਸਾਹਮਣੇ ਐਡੀ ਲੰਬੀ ਲਾਈਨ ਹੈ। ਲਾਈਨ ਵਿੱਚ ਲੱਗ ਕੇ ਭਗਤ ਆਪਣਾ ਵਾਰੀ ਦਾ ਇੰਤਜ਼ਾਰ ਕਰਦੇ ਹਨ ਮੱਥਾ ਟੇਕਣ ਲਈ। ਉਹ ਸਾਹਮਣੇ ਦਰਬਾਰ ਹੈ ਬਾਬਾ ਸ਼ਰਵਣਨਾਥ ਜੀ ਦਾ, ਪਿੰਡ ਜਨੌੜੀ, ਡਿਸਟ੍ਰਿਕਟ ਹੁਸ਼ਿਆਰਪੁਰ।
ਇਹ ਬੱਸ ਅੱਡੇ 'ਤੇ।
ਇਸ ਮੰਦਰ ਦੇ ਵਿੱਚ ਸੱਪ ਦਾ ਕੱਟਿਆ ਹੋਇਆ ਦਾ ਇਲਾਜ ਕੀਤਾ ਜਾਂਦਾ ਹੈ ਤੇ ਇਹ ਜੋ ਤੁਸੀਂ ਬਾਬਾ ਸ਼ਰਵਣਨਾਥ ਜੀ ਦੀ ਪ੍ਰਤਿਮਾ ਹੈ, ਜੈ ਬਾਬਾ ਸ਼ਰਵਣਨਾਥ ਜੀ ਦਾ, ਪਿੰਡ ਜਨੌੜੀ, ਜ਼ਿਲ੍ਹਾ ਹੁਸ਼ਿਆਰਪੁਰ, ਢੋਲਵਾਹਾ। ਪਹਿਲਾਂ ਸਵੇਰੇ ਇੱਥੇ ਹਵਨ ਕੀਤਾ ਜਾਂਦਾ ਹੈ ਤੇ ਉਸ ਤੋਂ ਉਪਰੰਤ ਮੇਲੇ ਦੀ ਸ਼ੁਰੂਆਤ ਹੁੰਦੀ ਹੈ ਤੇ ਉਸ ਤੋਂ ਉਪਰੰਤ ਇੱਥੇ ਦਾਲ ਚੌਲ ਮਾਣੀ ਲੋਕਾਂ ਨੂੰ ਵਰਤਾਇਆ ਜਾਂਦਾ ਹੈ, ਜੋ ਕਿ ਲੋਕ ਬੜੇ ਹੀ ਚਾਅ ਦੇ ਨਾਲ ਮਾਣੀ ਚੌਲ ਖਾਂਦੇ ਹਨ ਦੂਰੋਂ ਦੂਰੋਂ ਆ ਕੇ।
ਭਗਤਾਂ ਨੇ ਰੱਬ ਵੱਸ ਕੀਤਾ ਪ੍ਰੇਮ ਦੀਆਂ ਡੋਰਾਂ ਪਾ ਕੇ। ਉੱਥੇ ਹੀ ਮਾਂ ਸ਼ਿਵ ਭੋਲੇਨਾਥ ਦਾ ਮੰਦਿਰ ਹੈ ਵਿੱਚ। ਜੇ ਤੁਸੀਂ ਮੇਰੇ ਵੀਡੀਓ ਵਿੱਚ ਨਏ ਬਣੇ ਆ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਮੈਂ ਮੇਲੇ ਤੁਹਾਨੂੰ ਇੱਦਾਂ ਹੀ ਮੇਲਿਆਂ ਦੀ ਰੌਣਕ ਦਿਖਾਉਂਦਾ ਰਵਾਂ। ਅਤੇ ਮੇਲੇ ਦੀ ਵਿੱਚ ਤੁਸੀਂ ਆਓ, ਰੌਣਕ ਨੂੰ ਵਧਾਓ। ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਇਹ ਵੀਡੀਓ ਦੇਖ ਰਹੇ ਹੋ, ਤਾਂ ਕਿ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਇਹ ਦੂਜਿਆਂ ਤੱਕ ਵੀ ਜਾਵੇ। ਅੱਗੇ ਤੁਸੀਂ ਵੀਡੀਓ ਦੇਖੋ।
ਐਤਕੀ ਮੇਲਾ ਭਰਿਆ ਹੋਇਆ ਪਹਿਲਾਂ ਨਾਲੋਂ।
ਪਿਛਲੀ ਨਾਲ ਵਾਲੋਂ ਇਹ ਮੇਲਾ ਹੁਣ ਵੀ ਭਰਿਆ ਹੋਇਆ।
ਝੂਲੇ ਵੀ ਐਤਕੀ ਜ਼ਿਆਦਾ ਲੱਗੇ,
ਇਸ ਵਾਰ ਮੇਲੇ ਵਿੱਚ ਝੂਲੇ ਅਤੇ ਹੋਰ ਬੱਚਿਆਂ ਦਾ
ਬਹੁਤ ਜ਼ਿਆਦਾ ਲੱਗੇ ਪਿਛਲੀ
ਬਹੁਤ ਜ਼ਿਆਦਾ ਸਮਾਨ ਆਇਆ ਹੋਇਆ ਹੈ ਪਿਛਲੀ ਵਾਰ ਨਾਲੋਂ।
ਪਿਛਲੀ ਵਾਰ ਨਾਲੋਂ। ਛਬੀਲਾਂ ਲੰਗਰ ਲੱਗੇ,
ਛਬੀਲਾਂ, ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਹੈ ਅਤੇ ਇਸ ਵਿੱਚ ਛਬੀਲਾਂ ਵੀ ਲੱਗੀਆਂ ਹੋਈਆਂ ਹਨ।
ਲੰਗਰ ਵੀ ਬਹੁਤ।
ਹਰ ਸੰਗਰਾਂਦ 'ਤੇ ਇੱਥੇ ਮਾਣੀ ਚੌਲ ਦਾ ਲੰਗਰ ਲੱਗਦਾ ਹੈ। ਮਹੀਨੇ ਦੀ ਹਰ ਸੰਗਰਾਂਦ 'ਤੇ, ਜੇਠੇ ਐਤਵਾਰ।
ਜੇਠਾ ਐਤਵਾਰ।
ਤੇ ਜੇ ਅਜੇ ਤੱਕ ਮੇਰੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ।